ਕੋਈ ਬੋਦਾ ਦਾ ਸਤਵਨ ਰਸਤਾ ਹੈ ਜੀ ਹਾਂਜੀ ਮਾਂ ਜੋ ਸ਼੍ਰੀ ਸੰਦੀਪ ਕੌਰ ਮਾਲਕ ਐਸਐਸਪੀ ਸ਼ਹਿਰਪੁਰ ਜੀ ਦੇ ਦਿਖਿਆ ਨਿਰਦੇਸ਼ਾਂ ਅਨੁਸਾਰ ਜਿਹੜਾ ਮਾਤਾ ਚਿੰਤਪੂਣੀ ਦਾ ਮੇਲਾ ਚੱਲ ਰਿਹਾ ਭਗਤ ਜਿਹੜੇ ਆ ਬਹੁਤ ਦੂਰੋਂ ਦੂਰੋਂ ਹੋਰ ਜਿਹੜਿਆਂ ਤੋਂ ਵੀ ਮਤਲਬ ਕਿ ਮਾਤਾ ਚਿੰਤਪੂਣੀ ਦੇ ਅਸ਼ੀਰਵਾਦ ਲੈਣ ਦੇ ਜਾਂਦੇ ਆ ਤੇ ਇੱਥੇ ਮਤਲਬ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਚੱਲ ਰਿਹਾ ਹੈਗਾ ਲੋਕਾਂ ਨੇ ਬਾਹਰੋਂ ਜਿਹੜਿਆਂ ਤੋਂ ਆ ਕੇ ਅਦਰ ਸਟੇਟਾਂ ਤੋਂ ਵੀ ਆ ਕੇ ਲੰਗਰ ਲਗਾਏ ਹੋਏ ਨੇ ਮਾਤਾ ਜੀ ਤੁਹਾਨੂੰ ਉਹ ਮਤਾ ਦੇ ਕੰਗੇਰੇ ਭਗਤ ਜਾਂਦੇ ਆ ਉਹਨਾਂ ਵਾਸਤੇ ਤੇ ਬਹੁਤ ਵਧੀਆ ਚੱਲ ਰਿਹਾ ਹੈਗਾ ਕੋਈ ਦਿੱਕਤ ਨਹੀਂ ਹੈਗੀ ਬਾਕੀ ਮੇਰੀ ਅਪੀਲ ਹੈ ਬੇਨਤੀ ਵੀ ਹੈ ਅਡੇ ਟ੍ਰਿਪਲਿੰਗ ਕਰਦੇ ਆ ਇਹ ਲੋਕ ਨੇ ਟ੍ਰਿਪਲਿੰਗ ਨਾ ਕਰਨ ਬਿਨਾਂ ਨੰਬਰ ਪਲੇਟਾਂ ਤੋਂ ਬਿਨਾਂ ਕਾਗਜ਼ਾਂ ਤੋਂ ਬਿਨਾਂ ਆਪਣਾ ਇਹ ਮੋਟਰਸਾਈਕਲ ਵਹੀਕਲ ਜਰਾ ਹੈ ਕਾ ਓਕਾਰ ਹੈ ਕਾ ਐਕਟਵਾ ਹੈ ਕਾ ਮੋਟਰਸਾਈਕਲ ਆ ਉਹ ਨਾ ਚਰਉਣ ਤੇ ਦੇਦੇ ਵਿੱਚ ਬਿਲਕੁਲ ਹੁਲੜਵਾਜੀ ਨਾ ਕਰਨਾ ਮਾਤਾ ਜੀ ਦਾ ਅਸ਼ੀਰਵਾਦ ਲੈਣ ਬੜੇ ਪਿਆਰ ਨਾਲ ਬੜੇ ਅਦਰ ਨਾਲ ਕਰ ਰਹੀ ਆ ਕਿਸੇ ਦਾ ਵੀ ਕੋਈ ਦਿੱਕਤ ਨਹੀਂ ਆ ਰਹੀ ਚਲ ਸ਼ਰਧਾਲੂਆਂ ਨੂੰ ਕੀ ਅਪੀਲ ਕਰਵਾ ਦਿੰਦੇ ਮੈਂ ਸ਼ਰਧਾਲੂਆਂ ਨੂੰ ਪੀਠ ਕਰਨੀ ਜਾਣਾ ਬੇਨਤੀ ਕਰਨੀ ਜਾਣਾ ਕਿ ਆਪਣੀ ਸਿੰਗਲ ਲੇਅਰ ਦੇ ਵਿੱਚ ਆਓ ਤਾਂ ਕਿ ਨਾ ਤੁਹਾਨੂੰ ਦਿੱਕਤ ਹੋਵੇ ਤੇ ਨਾ ਸਰਧਾਲੂਆਂ ਨੂੰ ਜੋ ਮਾਤਾ ਚਿੰਤਬੁੰਨੀ ਦਾ ਸ਼ੀਰਵਾ ਲੈਣ ਜਾ ਰਹੇ ਆ ਨਾ ਉਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਆਵੇ ਬੜੇ ਆਰਾਮ ਨਾਲ ਜਾਓ ਲੰਗਰ ਜਗਾ ਜਗਾ ਤੇ ਲੱਗੇ ਹੋਏ ਨੇ ਸੇਵਾਦਾਰ ਨੇ ਵਲੰਟੀਅਰ ਨੇ ਤੁਹਾਡੇ ਵਾਸਤੇ ਹਰ ਤਰੀਕੇ ਦਾ ਤੁਹਾਡਾ ਖਿਆਲ ਰੱਖ ਰਹੇ ਨੇ ਆਪਣੀਆਂ ਜੇਬਾਂ ਆਪਣੀ ਪੌਕਟ ਜਿਹੜੀ ਆ ਉਹਦਾ ਬਿਲਕੁਲ ਧਿਆਨ ਰੱਖੋ ਕਿਉਂਕਿ ਮੇਲਿਆਂ ਦੇ ਵਿੱਚ ਜੇਬ ਕਤਰੇ ਵੀ ਮਿਲ ਲਗੇ ਇਹ ਤੁਰੇ ਫਿਰਦੇ ਹੁੰਦੇ ਨੇ ਇਹਨਾਂ ਮਾੜੇ ਅੰਸਰਾਂ ਤੋਂ ਬਚੋ ਤੇ ਸੁਖ ਸ਼ਾਂਤੀ ਦਾ ਮਾਤਾ ਦਾ ਆਸ਼ੀਰਵਾਦ ਲੈ ਕੇ ਖੁਸ਼ੀ-ਖੁਸ਼ੀ ਆਪਣੀ ਕਰੇ ਜਾਓ ਜੈ ਮਾਤਾ ਦੀ